ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਕਿ ਸ਼ਹੀਦੀ ਦਿਹਾੜੇ, ਕਿ ਕਿਵੇਂ ਵਿਛੋੜਾ ਪਿਆ, ਆਨੰਦਪੁਰ ਕਿਲ੍ਹਾ ਛੱਡਿਆ ਤੇ ਕਿੰਨਾ ਦੁੱਖ ਹੁੰਦਾ ਕਿ ਆਪਾਂ ਨੂੰ ਆਪਾਂ ਘਰ ਛੱਡੀਏ। ਤੇ ਕਿੱਥੇ ਉਹ ਨਦੀ, ਅੱਜ ਛੋਟੀ ਜਿਹੀ ਸਰਸਾ ਨਦੀ, ਤੇ ਉਸ ਟਾਈਮ ਕਿ ਚਾਰਾਂ ਕਿੱਲਿਆਂ ਵਿੱਚ ਨਦੀ ਸੀ ਤੇ ਉਸ ਟਾਈਮ ਪਾਣੀ ਵੀ ਫੁੱਲ ਵਗਦਾ ਸੀ। ਇਸ ਟਾਈਮ ਪਾਣੀ ਵੀ ਘੱਟ ਹੁੰਦਾ ਹੈ, ਉਦੋਂ ਪਾਣੀ ਵੀ ਬਹੁਤ ਜ਼ਿਆਦਾ ਵਗਦਾ ਸੀ। ਤੇ ਕਿੰਨੇ ਔਖੇ ਹੋ ਕੇ ਸਰਸਾ ਨਦੀ ਦੇ ਵਿੱਚੋਂ ਲੰਘੇ ਤੇ ਉੱਥੇ ਆ ਕੇ ਜਦੋਂ ਛੋਟੇ ਲਾਲ ਤੇ ਦਾਦੀ ਵਿਛੜ ਗਏ, ਸਾਰਾ ਪਰਿਵਾਰ ਵਿਛੜ ਗਿਆ ਤੇ ਮਨ ਬਹੁਤ ਦੁਖੀ ਹੁੰਦਾ ਹੈ ਕਿ ਆਪਣੇ ਪਿੱਛੇ ਕਿ ਉਹਨਾਂ ਨੇ ਆਪਣਾ ਪਰਿਵਾਰ ਗੁਰੂ ਨੇ ਵਾਰ ਦਿੱਤਾ, ਗੁਰੂ ਨੇ ਵਾਰ ਦਿੱਤਾ। ਸੱਤ ਜੀ ਘਰ ਦੇ ਵਾਰਤੇ। ਭਾਈ ਜੀਵਨ ਸਿੰਘ ਵੀ ਆਪਣਾ ਪਰਿਵਾਰ ਵਾਰ ਦਿੱਤਾ। ਮੋਤੀ ਮਹਿਰਾ ਸਿੰਘ ਇੱਕ ਦੁੱਧ ਦੇ ਮੁੱਲ ਵਿੱਚ ਉਹਨੇ ਆਪਣਾ ਪਰਿਵਾਰ ਉਹਨਾਂ ਨੇ ਭੇੜ ਦਿੱਤਾ, ਪਰਵਾਹ ਨਹੀਂ ਸਮਝੀ। ਤੇ ਅੱਜ ਦੇ ਜ਼ਮਾਨੇ ਵਿੱਚ ਕੋਈ ਚੀਰਾ ਵੀ ਕਿਸੇ ਨੂੰ, ਬੱਚੇ ਨੂੰ ਆ ਜਾਏ, ਉਂਗਲ 'ਚ ਚੀਰਾ ਵੀ ਆ ਜਾਵੇ ਤੇ ਮਾਂ ਪਿਓ ਅਗਲੇ ਨੂੰ ਮਾਰਨ ਤੱਕ ਜਾਂਦੇ ਨੇ ਕਿ ਇੰਨਾ ਦੁੱਖ ਹੁੰਦਾ ਹੈ। ਤੇ ਧੰਨ ਉਹ ਪਿਤਾ ਸੀ ਤੇ ਧੰਨ ਉਹ ਮਾਂ ਸੀ ਕਿ ਜਿਹੜੇ ਸਾਹਮਣੇ ਉਹਨਾਂ ਦੇ ਇਹ ਜ਼ੁਲਮ ਵੇਖਦੇ ਰਹੇ, ਸਾਹਮਣੇ ਖੜ੍ਹੇ ਰਹੇ ਕਿ ਉਹਨਾਂ ਦੇ ਅੱਖ 'ਚੋਂ ਹੰਝੂ ਨਹੀਂ ਆਈ ਤੇ ਖਾਲਸੇ ਦੇ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੇ ਰਹੇ। ਤੇ ਧੰਨ ਉਹਨਾਂ ਦਾ ਦਿਲ ਸੀ ਤੇ ਧੰਨ ਉਹ ਦੁਨੀਆ ਪਿੱਛੇ ਜੰਗ ਲੜਦੇ ਫਿਰੇ ਤੇ ਘਰ ਛੱਡਿਆ। ਤੇ ਆਪਾਂ ਇੱਕ ਉਹਨਾਂ ਵਾਸਤੇ।